ਫਰੀਦਕੋਟ ਦੇ ਵਿੱਚ ਇੱਕ ਮਹਿਲਾ ਨੂੰ ਆਪਣੇ ਪਤੀ ਤੇ ਦੋ ਬੱਚੇ ਛੱਡ ਦੂਸਰੀ ਥਾਂ ਵਿਆਹ ਕਰਾਉਣਾ ਪਾਰੀ ਪਿਆ ਹੈ। ਮਾਮਲਾ ਫਰੀਦਕੋਟ ਦੀ ਡੋਗਰ ਬਸਤੀ ਦਾ ਹੈ ਜਿੱਥੇ ਇੱਕ ਮਹਿਲਾ ਨੇ ਘਰੇਲੂ ਕਲੇਸ਼ ਤੋਂ ਬਾਅਦ ਮੁਹੱਲੇ ਦੀ ਦੂਸਰੀ ਗਲੀ ਚ ਰਹਿੰਦੇ ਇੱਕ ਨੌਜਵਾਨ ਦੇ ਨਾਲ ਵਿਆਹ ਕਰਵਾ ਕੇ ਉਹ ਰਹਿਣ ਲੱਗੀ। ਕਰੀਬ 4.5 ਮਹੀਨੇ ਬੀਤਣ ਤੋਂ ਬਾਅਦ ਮਹਿਲਾ ਨੂੰ ਆਪਣੇ ਬੱਚਿਆਂ ਦੀ ਯਾਦ ਸਤਾਈ ਤੇ ਵੀਰਵਾਰ ਨੂੰ ਆਪਣੇ ਪਹਿਲੇ ਪਤੀ ਦੇ ਘਰ ਆ ਗਈ। ਉੱਧਰ ਤੈਸ਼ ਚਾਹੇ ਦੂਸਰੇ ਪਤੀ ਨੇ ਕੁਝ ਅਣਪਛਾਤੇ ਵਿਅਕਤੀਆਂ ਨੂੰ ਨਾਲ ਲੈ ਕੇ ਉਸ ਮਹਿਲਾ ਦੇ ਘਰ ਤੇ ਹਮਲਾ ਕਰ ਦਿੱਤਾ ਜਿਸ ਦੇ ਵਿੱਚ ਮਹਿਲਾ ਦੇ ਪਹਿਲੇ ਪਤੀ ਦੀ ਮੌਤ ਹੋ ਗਈ ਐ ਤੇ ਗੱਲ ਖੁਦ ਬੁਰੀ ਤਰ੍ਹਾਂ ਜ਼ਖਮੀ ਹੈ ਉਧਰ ਮ੍ਰਿਤਕ ਵਿਅਕਤੀ ਦੀ ਮਾਂ ਪੁੱਤ ਦੇ ਕਾਤਲਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕਰ ਰਹੀ ਹੈ ਪੁਲਿਸ ਨੇ ਵੀ ਮਾਮਲੇ ਚ ਕਾਰਵਾਈ ਵਧ ਦਿੱਤੀ ਹੈ ਕੁਝ ਸਰ ਕੁਝ ਸਮਾਂ ਪਹਿਲਾਂ ਦੀ ਗੱਲ ਹੈ ਪਰਮਿੰਦਰ ਸਿੰਘ ਨਾਂ ਦਾ ਵਿਅਕਤੀ ਹੈ ਤੇ ਉਹਦੇ ਪਰਿਵਾਰ ਨਾਲ ਆਪਣੇ ਘਰ ਚ ਰਹਿ ਰਹੇ ਸੀਗਾ ਤਾਂ ਫਿਰ ਉੱਥੇ ਸੰਦੀਪ ਮਣੀ ਤੇ ਸ਼ੰਕਰ ਨਾਂ ਦੇ ਵਿਅਕਤੀਆਂ ਨੇ ਜਿਹੜੀ ਇਹ ਹੈ ਡਿੰਦਰੀਆ ਸਿਰ ਸੱਟ ਲੱਗੀਆਂ ਜਿਹਦੇ ਵਿੱਚ ਇਹਨਾਂ ਦੀ ਪਰਮਿੰਦਰ ਜੀ ਦੀ ਇਹਨਾਂ ਦੀ ਜਿਹੜੀ ਡੈਥ ਹੋ ਗਈ ਇਹਨੇ 45 ਸਾਲ ਸੀ ਇਨਾਂ ਦੀ ਵਾਈਫ ਜਿਹੜੀ ਉਹਦੀ ਉਮਰ 31 ਸਾਲਾਂ ਉਹ ਜ਼ਖਮੀ ਹੈਗੇ ਤੇ ਇਹਦਾ ਬੇਟਾ ਗੁਰਪ੍ਰੀਤ 14 ਸਾਲ ਦਾ ਜੀ ਤੇ ਬੇਟੀ ਆ ਹਰਸ਼ਪ੍ਰੀਤ 17 ਸਾਲ ਸਰ ਇਹ ਹੋਇਆ ਕੀ ਸੀਗਾ ਕੀ ਮਾਮਲਾ ਕੀ ਸੀਗਾ ਇਹ ਆਪਸੀ ਇਹ ਬਸ ਫਿਰ ਕੋਈ ਮੈਰਿਜ ਵਗੈਰਾ ਪਹਿਲਾਂ ਇਹਨਾਂ ਨੇ ਰੀ ਮੈਰਿਜ ਹੋਈ ਸੀਗੀ ਉਸ ਚੱਕਰ ਦੇ ਵਿੱਚ ਇਹਨਾਂ ਦੀ ਸਾਰੀ ਗੱਲਬਾਤ ਹੋਈ ਗਈ ਅਜੇ ਪ੍ਰਾਇਮਰੀ ਇਨਫੋਰਮੇਸ਼ਨ ਇੰਨੀ ਆਈ ਆ ਬਾਕੀ ਡਿਟੇਲ ਲੈਣੇ ਸੀ ਪਹਿਲਾਂ ਹਮਲਾ ਕਰ ਕਿੰਨੇ ਕੁ ਬੰਦੇ ਸੀ ਜੀ ਜਿਹੜੇ ਹਮਲਾ ਕਰਨਾ ਸੀ ਕਿੰਨੇ ਕੁ ਬੰਦੇ ਇਹਨਾਂ 'ਤੇ ਮਾਰੇ ਮਨ ਇਹ ਤਾਂ ਤਿੰਨ ਬੰਦੇ ਬਾਰੇ ਦੱਸ ਰਿਹਾ ਜੀ ਬਾਕੀ ਡਿਟੇਲ ਅੱਗੇ ਪਤਾ ਲੱਗ ਜੂਜੀ ਇਹ ਪ੍ਰਾਇਮਰੀ ਇਨਫੋਰਮੇਸ਼ਨ ਆ ਸਾਨੂੰ ਇਹ ਵੀ ਉਹਦੀ ਮੰਮਾ ਦਾ ਵੀ ਸੱਟ ਲੱਗੀ ਹੋਈ ਆ ਉਹਨਾਂ ਕੋਲ ਵਿਚਾਰਾਂ ਕੋਲੇ ਪੈਸੇ ਵੀ ਨਹੀਂ ਹੈਗੇ ਤੇ ਉਹ ਪਰਚੇ ਵਗੈਰਾ ਉਹਨਾਂ ਨੂੰ ਮਿਲ ਗਏ ਹੈਗੇ ਸਾਨੂੰ ਵੀ ਅਸੀਂ ਟੈਸਟ ਵਗੈਰਾ ਕਰਾ ਕੇ ਜੋ ਵੀ ਆ ਉਹਨਾਂ ਦਾ ਬੱਚਿਆਂ ਦੇ ਕੋਲੇ ਵੀ ਨਹੀਂ ਕੋਈ ਬੈਠਾ ਉਹ ਇਸ ਤਰ੍ਹਾਂ ਨਹੀਂ ਸਿਕਿਉਰਟੀ ਫੀਲ ਕਰ ਰਿਹਾ ਵੀ ਸਾਡੇ ਉੱਤੇ ਕੋਈ ਇੱਥੇ ਨਾਮਲਾ ਕਰ ਜੇ ਰਿਸ਼ਤੇਦਾਰ ਵਗੈਰਾ ਬਾਗਾ ਪੁਰਾਣੇ ਚੱਲੇ ਹੋਏ ਆ ਤੇ ਹੁਣ ਅਸੀਂ ਕਰ ਰਹੇ ਹਾਂ ਸਾਰਾ ਕੁਝ ਹੁਣ ਅਸੀਂ ਵਾਰਿਸ ਆ ਤੁਸੀਂ ਇਹਨਾਂ ਦੇ ਵਾਰਿਸ ਹੁਣ ਅਸੀਂ ਆ ਜੀ ਇਹ ਕੀ ਹੈ ਮਾਨਕੀ ਹੈ ਇਹ ਜੀ ਸਾਡੀ ਬੋਟੀ ਸੀ ਜਿਹੜੀ ਇਹ ਬੁਹਾਰ ਆ ਤੇ ਇਹ ਥੋੜਾ ਜਨ ਮਤਲ ਕੇ ਆਣ ਬੰਨਦੀ ਸੀਗੀ 15 ਸਾਲ ਰਹੀ ਹੈ ਸਾਡੇ ਕੋਲੇ ਤੇ ਮੁੜ ਕੇ ਦੂਜਾ ਨਹੀਂ ਇਹ ਕੰਦੀ ਵੀ ਭੱਜ ਗਈ ਇਹ ਘਰੋਂ ਮੈਂ ਘਰੇ ਹੈ ਨਹੀਂ ਸੀਗੀ ਤੇ ਮੁੰਡਾ ਕੰਮ ਤੇ ਗਿਆ ਸੀਗਾ ਤੇ ਬੱਚੇ ਸਕੂਲ ਸੀਗੇ ਜਦੋਂ ਸਾਡਾ ਮੁੰਡਾ ਵੀ ਸਕੂਲ ਲੈ ਕੇ ਬੱਚੇ ਵੀ ਘਰੋਂ ਆਇਆ ਘਰੇ ਆਇਆ ਤਾਂ ਉਹ ਚਾਬੀ ਸਾਨੂੰ ਫੜਾ ਗਈ ਆ ਤੇ ਗਵਾਂਡੀਆਂ ਨੂੰ ਤੇ ਉਹ ਕਹਿੰਦੀ ਉਹ ਭੱਜ ਗਈ ਮੁੜ ਕੇ ਇਹ ਸੰਦੀਪ ਮੁੰਡੇ ਨਾਲ ਭੱਜੀ ਆ ਤੇ ਜਦੋਂ ਇਹ 4 ਮਹੀਨਿਆਂ ਤੋਂ 3.5 ਮਹੀਨਿਆਂ ਤੋਂ ਪਰਸੋਂ ਆਈ ਸੀਗੀ ਤੇ ਆਪਦੇ ਘਰੇ ਉਹ ਕਹਿੰਦੀ ਮੇਰਾ ਜੀ ਨਹੀਂ ਲੱਗਦਾ ਤੇ ਮੈਂ ਘਰੇ ਵੀ ਜਾਣਾ ਹੁੰਦੇ ਉਹ ਮੁੰਡੇ ਨੂੰ ਕਿਹਾ ਹੁਣ ਤੇ ਫਿਰ ਉਹ ਕਹਿੰਦੀ ਉਹ ਆ ਗਈ ਭੱਜ ਵੀ ਉਧਰੋਂ ਵੀ ਉਧਰੋਂ ਵੀ ਭੱਜ ਗਿਆ ਕਿ ਦੋ ਨੰਬਰ ਚੋਂ ਡਗਰੂ ਅਸਤੀ ਚੋਂ ਖੱਬੇ ਹੱਥ ਤੇ ਉਹ ਫਿਰ ਦੋਕ ਦਿਨ ਤਾਂ ਵੇਖਿਆ ਨਹੀਂ ਉਹਨਾਂ ਨੇ ਤੇ ਅੱਜ ਫਿਰ ਸਾਡੇ ਮਰਦਾਂ ਇਹੀ ਕਰ ਗਏ। ਘਰੇ ਆਏ ਸੀਗੇ। ਹਾਂਜੀ ਘਰੇ ਆਏ ਸੀਗੇ। ਕੀ ਕੰਮ ਕਰਦੇ ਮੁੰਡੇ? ਕੌਣ ਸੀ? ਕਿੰਨੇ ਕ ਬੰਦੇ ਆਏ ਸੀ ਜੀ ਉਹ? ਬੰਦੇ 8 ਸੀਗੇ। ਕਿਨੂੰ ਕੀ ਦੀ ਮਨ ਲਓ ਸੱਟਾਂ ਮਾਰ ਕੇ ਗਏ ਆ। ਸੱਟਾਂ ਇੱਕ ਤਾਂ ਮੇਰੇ ਬੇਟੇ ਦੇ ਮਾਰ ਕੇ ਗਏ ਆ। ਇੱਕ ਆ ਰੋਟੀ ਦੇ ਮਾਰ ਕੇ ਗਏ ਆ। ਜੜੀ ਗਈ ਸੀਗੀ। ਇਹਨਾਂ ਦਾ ਵਿਆਹ ਕਿੰਨਾ ਟਾਈਮ ਪਹਿਲਾਂ ਹੋਇਆ ਸੀ? ਕਿੰਨੇ ਬੱਚੇ ਹੈਗੇ ਆ? ਤੁਹਾਡਾ ਬੇਟਾ ਕੀ ਕਰਦਾ ਸੀਗਾ? ਹਾਂਜੀ। ਸਾਡਾ ਬੇਟਾ ਕਰਦਾ ਸੀਗਾ ਵੀ ਆਪਣਾ ਸ਼ੋਰੂਮ ਤੇ ਲੱਗਾ ਸੀ ਵਿਕੇ ਦੇ। ਅੱਛਾ ਜੀ। ਤੇ ਬਿਜਲੀ ਦਾ ਕੰਮ ਕਰਦਾ ਸੀਗਾ। ਤੇ ਹਾਂ ਇਹਨਾਂ ਦੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਇਹ 2007 ਦਾ ਸੀਗਾ ਵਿਆਹ ਕਿੰਨੇ ਜਵਾਬ ਬੱਚੇ ਕਿੰਨੇ ਸੀ ਉਹਨਾਂ ਦੇ ਤੇ ਹੁਣ ਹਾਲਤ ਕਿਵੇਂ ਆ ਜੀ ਦੋਵਾਂ ਜਣਾਂ ਦੀ ਉਹ ਬੇਟਾ ਤਾਂ ਹੈ ਨਹੀਂ ਮੇਰਾ ਅੱਛਾ ਹਾਂਜੀ ਮਾਰਕਟ ਕਿਵੇਂ ਕੀਤੀ ਇਹਨਾਂ ਨੇ ਕਾਦ ਨੇ ਮਾਰਕਟ ਕੀਤੀ ਔਰ ਡੰਡੇ ਲੈ ਕੇ ਆਏ ਬੂਹਾ ਲਾਉਣ ਲੱਗੇ ਸੀ ਅਸੀਂ ਤੇ ਸਾਡੇ ਬੂਹਾ ਮਤਲਕੇ ਵੀ ਭੰਡਤਾ ਇਹਨਾਂ ਨੇ ਵੀ ਭੰਡ ਕੇ ਤੇ ਬਾੜ ਆਏ ਅੰਦਰ ਇਨਵਰਟਰ ਵੀ ਛੱਡਤਾ ਸਭ ਕੁਝ ਹੀ ਛੱਡਤਾ ਕਿੰਨੇ ਕ ਬੰਦੇ ਸੀਗੇ ਬਾਬਾ ਜਣੇ ਸੀਗੇ ਜੀ ਬੋਲਤ ਨੂੰ ਕਿਤੇ ਮੋਨਾ ਕੀਤਾ ਜੀ ਫਿਰ ਉਹਦਾ ਹਾਂਜੀ ਕੀਤਾ ਸੀ ਉਹ ਇੱਥੇ ਵੀ ਦੇਖ ਕੇ ਲੈ ਕੇ ਗਏ ਆ ਐਡਰੈਸ ਆ ਲੈ ਕੇ ਲਿਖੇ ਕਿ ਮੰਗਤੀ ਆ ਤੁਹਾਡੀ ਕੀ ਮੰਗਤ ਹੈ ਹਾਂਜੀ ਮੰਗ ਕੀ ਮੰਗਤੀ ਕਰਦੇ ਤੁਸੀਂ ਮੰਗ ਕੀ ਕਰਦੇ ਬੇਟਾ ਤਾਂ ਸਾਡਾ ਗਿਆ ਚਲਿਆ ਜੀ ਸਾਹਿਬ ਮੈਨੂੰ ਉਹ ਵੀ ਮੈਂ ਪਾਰਥੀ ਕਰਕੇ ਛੱਜਿਆ ਸੀਗਾ ਉਹਨਾਂ ਨੇ ਡਾਕਟਰ ਨੇ ਤੇ ਹਣ ਉਹਨਾਂ ਮਦਰ ਕੇ ਇੱਕ ਦਾ ਪਤ ਕਰਨਾ ਹੈ ਕਿ ਜਿਵੇਂ ਹੀ ਸਾਡਾ ਕਮਾਉਣ ਵਾਲਾ ਸੀਗਾ ਸਮਾਨ ਵੀ ਬੰਨ ਗਿਆ ਸਰ ਮੈਂ ਮਦਦ ਲਈ ਬੈਠ ਕਰੀ ਹਾਂ ਹਾਂਜੀ ਸਮਾਨ ਸਮੁੰਡ ਵੀ ਸਾਰਾ ਬੰਨ ਗਿਆ ਸਮਾਨ ਉਹ ਇਨਵਰਟਰ ਤੋੜ ਗਏ ਸਰ ਕਮਾਈ ਵਾਲੀ ਨਹੀਂ ਸੀਗਾ ਜਿਹੜਾ ਮੈਂ ਇਹ ਹੀ ਸੀ ਜੀ ਮੇਰੀ ਪੈਨਸ਼ਨ ਆਉਂਦੀ ਹੈਗੀ ਆ ਤਾਂ ਉਹਦੇ ਦਾ ਮਤਲਬ ਮੜ ਮਟਾ ਜਿਹੜਾ ਚੱਲਦਾ ਹੈਗਾ ਇਹਦੇ ਫਾਦਰੇ ਦੇ ਹੁੰਦੇ ਵੀ ਮੁੰਡੇ ਦੇ ਫਾਦਰ ਬਿਜਲੀ ਬੋਰਡ ਸੀ ਉਹਨਾਂ ਦੀ ਵੀ ਡੈਥ ਹੋ ਗਈ 12 13 ਸਾਲ ਹੋ ਗਏ ਉਹਨਾਂ ਨੂੰ ਵੀ